ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਅੱਜ ਇਸ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਸੈਕਿੰਡ ਟਾਈਮ ਇਸ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ। ਪਿੰਡ ਦੋਸਤੋ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਤਲਵੰਡੀ ਭਾਈ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਹੈਗਾ ਇਸ ਪਿੰਡ ਦੇ। ਤੇ ਬਿਲਕੁਲ ਅੱਜ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆ, ਇਸ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਮੱਝ ਦਿਖਾਵਾਂਗੇ ਤੇ ਇੱਕ ਵਹਿੜ ਹੈਗੀ ਆ ਵੀਰ ਹੁਣਾਂ ਦੇ ਕੋਲ, ਤੋਕੜ ਗੱਬਣ ਵਹਿੜ ਆ ਤੇ ਸੱਜਰ ਅੱਗੇ ਸੂਣ ਜਾ ਰਹੀ ਇਹ ਮੱਝ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਬਾਈ ਮਨਜਿੰਦਰ ਸਿੰਘ ਦੇ ਕੋਲ ਆਪਾਂ ਆਏ ਆ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਦੋਸਤੋ ਸਕਿਪ ਨਾ ਕਰਿਓ, ਐਂਡ ਤੱਕ ਲਾਸਟ ਤੱਕ ਜ਼ਰੂਰ ਦੇਖ ਲਿਓ। ਪੂਰੀ ਇਨਫੋਰਮੇਸ਼ਨ ਸਮਝ ਲੈਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਕੰਟੈਕਟ ਕਰ ਸਕਦੇ ਜੇ। ਸੰਪਰਕ ਨੰਬਰ ਬਿਲਕੁਲ ਸਕਰੀਨ ਦੇ ਨੀਚੇ ਆਪਾਂ ਚੱਲਦੇ ਕਰ ਦਈਦੇ ਆ। ਕਰਦੇ ਹਾਂ ਗੱਲ ਵਧੇਰੇ ਆਪਾਂ ਬਾਈ ਮਨਜਿੰਦਰ ਸਿੰਘ ਦੇ ਨਾਲ। ਹਾਂਜੀ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ।
ਠੀਕ ਹੈ ਜੀ। ਪਸ਼ੂ ਉਦੋਂ ਸੇਲ ਹੋ ਗਏ ਸੀ ਵੀਰ?
ਹਾਂਜੀ, ਉਹ ਨਾਲ ਦੀ ਨਾਲ ਸੇਲ ਹੋ ਗਏ ਸੀ। ਹਾਂਜੀ, ਪਹਿਲੇ ਦੂਜੇ ਫੋਨ ਤੇ ਸੇਲ ਹੋ ਗਏ।
ਚਲੋ ਠੀਕ ਹੈ ਜੀ। ਠੀਕ ਆ। ਤੇ ਉਸ ਤੋਂ ਬਾਅਦ ਹੋਰ ਵੀ ਪਸ਼ੂ ਤੁਹਾਡੇ ਕੋਲ ਆਏ, ਚਲੋ ਸੇਲ ਹੋ ਗਏ ਨਾ?
ਹਾਂ, ਉਸ ਤੋਂ ਬਾਅਦ ਸੇਲ ਹੋ ਗਏ। ਅੱਜ ਵੀ ਪਸ਼ੂ ਤਿੰਨ ਸੀਗੇ ਤੇ ਇੱਕ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਮੱਝ ਸੇਲ ਹੋ ਗਈ, ਖੜੀ ਆ।
ਹਾਂਜੀ। ਠੀਕ ਆ।
ਤੇ ਹੁਣ ਇਹ ਦੋ ਰਹਿ ਗਏ ਫਿਲਹਾਲ ਜੀ।
ਠੀਕ ਹੈ ਜੀ।
ਹਾਂਜੀ, ਪਸ਼ੂ ਆਉਂਦੇ ਵੀ ਪਏ ਬਾਕੀ।
ਠੀਕ ਆ। ਅੱਜ ਇੱਕ ਆਪਣੇ ਕੋਲੇ ਮੱਝ ਹੈ ਜੀ, ਅੱਗੇ ਸੂਣ ਜਾ ਰਹੀ ਹੈ, ਤੇ ਕਿੰਨਵਾਂ ਸੂਆ ਸੂਣਾ ਜੀ ਇਹਨੇ ਕਿ?
ਇਹ ਮਾਲਕ ਦੇ ਦੱਸਣ ਦੇ ਮੁਤਾਬਕ ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਹੈ।
ਠੀਕ ਆ। ਜੈਡ ਬਲੈਕ ਹੀ ਮੱਝ ਹੈ, ਚੰਗੇ ਪਿੱਠ ਪੁੜੇ ਦੀ ਆ। ਵੀਹ ਤੋਂ ਬਾਈ ਦਿਨ ਉਹਨਾਂ ਨੇ ਮਾਲਕ ਨੇ ਦੱਸਿਆ ਜੀ ਇਹਦੇ ਰਹਿੰਦੇ ਸੂਣ ਚ, ਪਰ ਆਪਾਂ ਪੱਚੀ ਦਿਨ ਕਹਿ ਕੇ ਦੇਵਾਂਗੇ।
ਠੀਕ ਆ। ਠੀਕ ਹੈ।
ਠੀਕ ਆ।
ਠੀਕ ਹੈ।
ਤੇ ਮੱਝ ਊਂ ਚੰਗੇ ਘਰਾਣੇ ਦੀ, ਕੱਦ ਕਾਠੀ ਵਾਲੀ ਮੱਝ ਆ ਜੀ। ਦੁੱਧ ਚੌਦਾਂ ਪਲੱਸ ਹੋਊਗੀ, ਮਾਈਨਸ ਹੋਊਗੀ।
ਠੀਕ ਹੈ।
ਕੋਈ ਬਾਈ ਵੀਰ ਭਰਾ ਆਪ ਨੂੰ ਸਾਈ ਪਾ ਦੇਵੇ, ਸਾਹਮਣੇ ਤਾਂ ਮੈਂ ਵੈਸੇ ਵੀ ਹੈਗੀ ਆ, ਇਹਦਾ ਮੁੱਲ ਰੇਟ ਫੋਨ ਤੇ ਕਰਾਂਗੇ।
ਹਾਂਜੀ। ਹੂੰ ਹੂੰ ਹੂੰ
ਠੀਕ ਆ। ਤੇ ਸਵਾ ਕੇ ਵੀ ਦੇ ਦਾਂਗੇ ਦੁੱਧ, ਚਵਾ ਕੇ ਵੀ ਦੇ ਦਾਂਗੇ। ਜਿੰਨੀ ਸਵਾਈ ਪਾਊਗਾ, ਜੇ ਚੌਦਾਂ ਤੋਂ ਮਾਈਨਸ ਹੋਊਗੀ, ਆਪਾਂ ਸਾਈ ਦੁੱਗਣੀ ਮੋੜ ਦਾਂਗੇ ਜੀ।
ਹੂੰ ਹੂੰ
ਠੀਕ ਆ, ਪਰ ਜੇ ਮੇਰੀ ਸੰਭਾਲੀ ਹੋਊਗੀ ਤਾਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ ਸੂਆ ਚੌਥਾ ਦੱਸਤਾ ਜੀ?
ਹਾਂ, ਤੀਜੇ ਚੌਥਾ ਲਾ ਲਓ ਬਸ, ਉਹ ਆਪਦੀ ਸਮਝ ਨਾਲ ਲਾ ਲਓ।
ਤੀਜਾ ਲਾ ਲਓ, ਚੌਥਾ ਲਾ ਲਓ।
ਹਾਂ,
ਆ ਸੋ ਦੋਸਤੋ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਤੀਜਾ ਚੌਥਾ ਵੀ ਮੰਨ ਸਕਦੇ ਜੀ।
ਬਾਕੀ ਗਾਂ ਆਉਂਦੀ ਬਹੁਤ ਰੁੱਤ ਚ ਆ।
ਤੇ ਮੱਝ ਚੰਗੀ ਆ ਤਕਰੀਬਨ, ਤਾਂ ਵੀਰ ਕਹਿੰਦਾ ਵੀ ਘੱਟੋ ਘੱਟ ਪੱਚੀ ਦਿਨ ਹਜੇ ਸਮਾਂ ਲੈ ਜੂ, ਵੀਹ ਦਿਨ ਅਗਲਿਆਂ ਨੇ ਕਿਹਾ ਸੀ ਜਿੱਥੋਂ ਅੱਗੋਂ ਆਇਆ ਪਸ਼ੂ। ਤੇ ਬਾਕੀ ਵੀਰ ਕਹਿੰਦਾ ਵੀ ਹਜੇ ਤਕਰੀਬਨ ਪੱਚੀ ਕੁ ਦਿਨ ਦਾ ਤੁਸੀਂ ਮੰਨ ਕੇ ਜਿਹੜਾ ਇਹ ਜਿਹੜੀ ਮੱਝ ਖਰੀਦ ਕੇ ਲੈ ਕੇ ਜਾ ਸਕਦੇ ਜੀ। ਤੇ ਬੋਡੀ ਬਣਤਰ ਜਿਹੜੀ ਹੈਗੀ ਬਰੀਕ ਜਿਹੜੀ ਚਮੜੀ ਆ ਤੇ ਬਿਲਕੁਲ ਬਲੈਕ ਹੈਗੀ ਆ, ਮੱਥਾ ਵੀ ਬਿਲਕੁਲ ਬਲੈਕ, ਪੂਛ ਜਿਹੜੀ ਹੈਗੀ ਦੋਸਤੋ ਬਿਲਕੁਲ ਬਲੈਕ ਆ। ਆਹ ਵੇਖੋ ਥਣ ਹਵਾਨਾ ਜਿਹੜਾ ਹੈਗਾ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਜ਼ਰੂਰ ਤੁਸੀਂ ਵੇਖ ਲਓ। ਲੰਬਾਈ ਮੋਟਾਈ ਥਣਾਂ ਦੀ ਜਿਹੜੀ ਹੈਗੀ ਬਿਲਕੁਲ ਤੁਹਾਡੇ ਸਾਹਮਣੇ।
ਚੌਂ ਥਣਾਂ ਦਾ ਗੈਪ ਅੰਤਰ, ਕਿਉਂਕਿ ਹਜੇ ਥੋੜ੍ਹਾ ਜਿਹਾ ਲਾਹੇ ਨਹੀਂ ਪਈਗੀ ਪਸ਼ੂ ਜਿਹੜਾ ਦੋਸਤੋ ਨੇੜੇ ਜਦੋਂ ਲਾਇਆ ਲਾਏ ਪਿਆ ਤੇ ਉਦੋਂ।
ਤੇ ਬਾਈ ਸਵਾਲ ਮੱਝ ਜਾਊ, ਕਹਿੰਦੇ ਦਿਨ ਦੀ ਦਿਨ ਨਾਲ ਦੀਆਂ ਲਾਉਣਾ ਵਾ, ਇਹ ਕੋਈ ਝੋਟੀਆਂ ਵਾਲਾ ਕੰਮ ਨਹੀਂ, ਹੌਲੀ ਹੌਲੀ ਲਾਈ ਜਾਊਗੀ।
ਹੂੰ
ਤੇ ਸਵਾਲ ਕਰਕੇ ਨਾਲ ਦੀਆਂ ਜਦੋਂ ਲਾਉਣ ਲੱਗ ਪਈ ਪੰਜਾਂ ਚਾਰਾਂ ਦਿਨਾਂ 'ਚ ਆਉਂਦੀ ਇੱਕ ਦੋ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਹੂੰ ਹੂੰ ਠੀਕ ਆ। ਤੇ ਮਤਲਬ ਕਿ ਜਨਵਰੀ ਜਨਵਰੀ ਤੱਕ ਤਕਰੀਬਨ ਜੇਕਰ ਅੱਜ ਦਸ ਆ ਤੇ ਘੱਟੋ ਘੱਟ ਵੀ ਜਨਵਰੀ ਤੱਕ ਵੀ ਜਾ ਸਕਦੀ ਹੈ, ਹੈ ਨਾ?
ਹਾਂ, ਜਾ ਸਕਦੀ ਹੈ, ਪੱਚੀ ਦਿਨ ਮੰਨ ਲਓ ਜੀ। ਹਾਂ, ਬਾਕੀ ਬਹੁਤ ਰੁੱਤ ਚ ਆਉਂਦੀ ਆ।
ਦਸ ਬਿਲਕੁਲ ਜਨਵਰੀ ਦੇ ਪਹਿਲੇ ਹਫਤੇ ਸੂਣ ਦੀ ਸੰਭਾਵਨਾ ਫੁੱਲ ਬਣ ਜਾਣੀ ਹੈ।
ਹਾਂਜੀ
ਠੀਕ ਆ। ਤੇ ਤਿੱਪਣ ਤੁੱਪਣ ਦੇ ਵਿੱਚ ਵੀਰ ਜੀ ਬਿਲਕੁਲ ਓਕੇ ਸੀਗੀ।
ਬਾਈ ਜੀ, ਭੂਰ ਸਿੱਟੇ ਦੀ ਭਾਰ ਦੀ ਥਣ ਦੀ ਆਪਣੀ ਗਾਰੰਟੀ ਹੋਊਗੀ ਹਫ਼ਤੇ ਦੀ, ਦਸ ਦਿਨ ਦੀ ਜੇ ਕੋਈ ਅੱਜ ਜਾਊਗਾ ਤਾਂ।
ਠੀਕ ਆ, ਠੀਕ ਆ,
ਇੱਕ ਦਸ ਦਿਨਾਂ ਦੇ ਵਿੱਚ ਵਿੱਚ ਕੋਈ ਥਣ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਪਿੱਛਾ ਕੱਢ ਜੇ, ਆਪਣੀ ਗਾਰੰਟੀ ਹੋਊ, ਉਸ ਤੋਂ ਬਾਅਦ ਅਗਲੇ ਦੇ ਘਰ ਆ ਜਾਊਗੀ।
ਹਾਂਜੀ ਬਿਲਕੁਲ।
ਠੀਕ ਹੈ।
ਘੱਟੋ ਘੱਟ ਦੋਸਤੋ ਸੱਤ ਦਿਨ ਦਾ ਵੀਰਾਂ ਦਾ ਵੀ ਟਾਈਮ ਆਪਾਂ ਦੇਵਾਂਗੇ। ਕਿਸੇ ਤਰ੍ਹਾਂ ਦਾ ਕੋਈ ਥਣ ਦੇ ਵਿੱਚ ਭੂਰ ਫੁਹਾਰਾ ਬਣਦਾ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਕੋਈ ਭਾਰ ਪਸ਼ੂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਹੋਈ ਤਾਂ ਇੱਕ ਹਫ਼ਤੇ ਤੱਕ ਤੁਹਾਡੇ ਕੋਲ ਜਿਹੜੀ ਛੋਟ ਹੈਗੀ। ਇੱਕ ਹਫ਼ਤੇ ਦੇ ਬਾਅਦ ਜੇਕਰ ਕੋਈ ਸਮਾਂ ਤੁਸੀਂ ਕੋਈ ਕੰਪਲੇਂਟ ਕੱਢਦੇ ਹੋ ਪਸ਼ੂ ਦੇ ਵਿੱਚ ਦੋਸਤੋ, ਤਾਂ ਜਿਹੜੀ ਉਹਦਾ ਜ਼ਿੰਮੇਵਾਰ ਵੀਰਾਂ ਦਾ ਆਪਾਂ ਨਹੀਂ ਹੋਵਾਂਗੇ। ਤਕਰੀਬਨ ਸੱਤ ਕੁ ਦਿਨ ਦਾ ਟਾਈਮ ਤਸੱਲੀ ਨਾਲ ਤੁਸੀਂ ਆਪਦੀ ਨਰਕ ਪਰਖ ਕਰਕੇ ਜਿਹੜੀ ਦੋਸਤੋ ਇਹ ਮੱਝ ਲੈ ਕੇ ਜਾ ਸਕਦੇ ਜੇ। ਅੱਛਾ ਬਾਈ ਮਨਜਿੰਦਰ, ਇਹਦਾ ਮੁੱਲ ਕਿੰਨਾ ਕਰਤਾ ਵੀਰ?
ਮੁੱਲ ਇਹਦਾ ਬਾਈ ਫੋਨ ਤੇ ਕਰਾਂਗੇ।
ਅੱਛਾ ਜੀ।
ਹਾਂ, ਇੱਕ ਮੇਰੀ ਬੇ ਭਰਾਵਾਂ ਨੂੰ ਬੇਨਤੀ ਵੀ ਲਾਓ ਫੋਨ ਉਹ ਲਾਇਓ ਜਿਹਨੇ ਪਸ਼ੂ ਲੈਣਾ।
ਹੂੰ
ਕੋਈ ਕਹਿੰਦਾ ਮੈਂ ਬਾਈ ਰੇਟ ਪੁੱਛ ਲਿਆ, ਸਾਰਾ ਕੁਝ ਗੱਲਬਾਤ ਕਰ ਲਈ, ਵੀਡੀਓ ਵੇਖ ਲਈ ਬਾਈ ਕਿੰਨਾ ਗਾਂ ਹੈ, ਪਹਿਲਾਂ ਸਾਰੀ ਵੀਡੀਓ ਵੇਖਿਆ ਕਰੋ, ਫੇਰ ਘਰੇ ਰਾਇ ਕਰਿਆ ਕਰੋ, ਫੇਰ ਮੈਨੂੰ ਫੋਨ ਲਾਇਆ ਕਰੋ।
ਹੂੰ
ਠੀਕ ਆ। ਕਈ ਬੰਦੇ ਫੋਨ ਚੱਕਦੇ ਆ, ਕਸਾਈਆਂ 'ਚ ਪੈ ਜਾਂਦੇ ਆ, ਮੇਰਾ ਬਾਈ ਉਹ ਕੰਮ ਨਾ ਕਰਿਆ ਕਰੋ।
ਹੂੰ ਹੂੰ ਬਿਲਕੁਲ
ਜਦੋਂ ਪਸ਼ੂ ਲੈਣਾ ਕੋਈ ਗੱਲ ਨਹੀਂ, ਕਸਾਈਆਂ ਦੀ ਮੇਰਾ ਗੱਲ ਕਰੋ, ਸੌਦਾ ਵੱਟਾ ਮੈਂ ਲਾਉਂਗਾ, ਪਰ ਜਦੋਂ ਪਸ਼ੂ ਲੈਣਾ, ਜੋ ਮੇਰਾ ਸਾਰਾ ਸੌਦਾ ਵੱਟਾ ਕਰਕੇ ਵੀ ਰਾਇ ਕਰਨ ਲੱਗ ਜਾਂਦੇ ਆ, ਉਹ ਫਿਰ ਉੱਥੇ ਮੁੜ ਕੰਮ ਔਖਾ ਹੋ ਜਾਂਦਾ।
ਬਿਲਕੁਲ। ਹੂੰ ਹੂੰ
ਠੀਕ ਆ। ਤੀਜਾ ਨੰਬਰ ਗੱਲ ਇਹ ਹੈ ਜੀ ਵੀ ਜਾਂ ਤਾਂ ਗਾਰੰਟੀ ਤੇ ਮੰਗਾ ਲਓ, ਮੇਰੀ ਗਾਰੰਟੀ ਤੁਹਾਡੇ ਘਰ ਤੱਕ, ਤੇ ਜਿਹੜਾ ਬੰਦਾ ਇੱਥੇ ਆ ਕੇ ਪਾਸ ਕਰਕੇ ਲੈ ਗਿਆ, ਧਾਰਾਂ ਮਾਰ ਕੇ ਲੈ ਗਿਆ, ਚੋ ਕੇ ਲੈ ਗਿਆ, ਉਹਦੀ ਮੇਰੀ ਗਾਰੰਟੀ ਜ਼ੀਰੋ ਹੈ ਜੀ, ਉਹਦੀ ਕੋਈ ਗਾਰੰਟੀ ਨਹੀਂ।
ਹੂੰ ਹੂੰ ਬਿਲਕੁਲ
ਜਾਂ ਤੁਸੀਂ ਗਾਰੰਟੀ ਤੇ ਮੰਗਾ ਲਓ, ਰਿਕਾਰਡਿੰਗ ਕਰ ਲਓ, ਜਿਹੜੀ ਗੱਲ ਮੈਂ ਫੋਨ ਤੇ ਕਹੂੰਗਾ ਉਸੇ ਗੱਲ ਤੇ ਮੈਂ ਉਤਰੂੰਗਾ, ਜੇ ਉਹ 'ਚ ਕੋਈ ਗਲਤ ਹੋਊਗੀ ਤੇ ਮੱਝ ਮੋੜ ਦਿਓ, ਪੈਸੇ ਵਾਪਸ ਕਰੂੰਗਾ, ਇਹ ਨਹੀਂ ਮੈਂ ਪਸ਼ੂ ਵੱਟੇ ਪਸ਼ੂ ਦਊਂਗਾ।
ਠੀਕ ਹੈ,
ਜਿੰਨੇ ਜਿੰਨੇ ਦੇ ਪਰ ਸੌਦਾ ਹੈਗਾ ਉਨੇ ਪੈਸੇ ਵਾਪਸ ਕਰ ਲੂੰਗਾ ਜੇ ਕੋਈ ਕਮੀ ਹੋਊਗੀ ਤਾਂ, ਜੇ ਗਾਰੰਟੀ ਤੇ ਮੰਗਾਓਗੇ ਤਾਂ।
ਬਿਲਕੁਲ ਬਿਲਕੁਲ।
ਹਾਂਜੀ
ਆ ਸੋ ਦੋਸਤੋ ਇੱਕ ਮੇਨ ਜਿਹੜੀ ਗੱਲ ਹੁੰਦੀ ਆ, ਵੀਡੀਓ ਕਿਸੇ ਵੀ ਯੂਟਿਊਬਰ ਵੀਰ ਦਾ ਜਿਹੜਾ ਕੰਮ ਹੁੰਦਾ ਵੀਡੀਓ ਪ੍ਰੋਪਰ ਦਿਖਾਉਣ ਦਾ, ਉਹਦੇ 'ਚ ਇਨਫੋਰਮੇਸ਼ਨ ਆਪੀ ਜਿਹੜੀ ਆਪਾਂ ਲੈਣੀ ਹੁੰਦੀ ਮਾਲਕ ਤੋਂ ਤਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰੀਦੀ ਆ ਵੀ ਉਹ ਜਿਹੜੀ ਵੀਡੀਓ ਤੁਸੀਂ ਕੰਪਲੀਟ ਵੇਖਣ ਤੋਂ ਬਾਅਦ ਸੌਦੇ ਦੀ ਜਿਹੜੀ ਹਾਂ ਨਾ ਦੀ ਤੁਸੀਂ ਗੱਲ ਕਰ ਸਕੋ, ਸੌਦਾ ਕਿੱਥੋਂ ਤੱਕ ਅਗਲੇ ਨੂੰ ਪੜਤਾ ਖਾਂਦਾ, ਤੁਹਾਨੂੰ ਕਿੱਥੋਂ ਤੱਕ ਪੜਤਾ ਖਾਂਦਾ, ਉਹ ਗੱਲਬਾਤ ਕਰ ਸਕੋ। ਜਦੋਂ ਤੁਸੀਂ ਵੀਡੀਓ ਹਾਫ ਵੇਖਦੇ ਹੋ ਤੇ ਛੱਡ ਕੇ ਵੀਡੀਓ ਕੰਟੈਕਟ ਨੰਬਰਾਂ 'ਤੇ ਜਿਹੜਾ ਸੰਪਰਕ ਕਰ ਲੈਂਦੇ ਹੋ, ਤਾਂ ਫਿਰ ਜਿਹੜੀਆਂ ਦੋਸਤੋ ਉਹੀ ਗੱਲਾਂ ਜਿਹੜੀਆਂ ਮੈਂ ਖੁਦ ਸਵਾਲ ਬਾਈ ਨੂੰ ਪੁੱਛ ਕੇ ਚੀਜ਼ ਉਸ ਪਸ਼ੂ ਦੇ ਰਿਗਾਰਡਿੰਗ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਹੁੰਦੀ ਆ, ਉਹ ਫਿਰ ਦੁਬਾਰਾ ਦੁਬਾਰਾ ਜਿਹੜਾ ਦੋਸਤੋ ਉਹ ਗੱਲਬਾਤ ਚੱਲਦੀ ਰਹਿੰਦੀ ਆ। ਤੇ ਇਹ ਜ਼ਰੂਰ ਜਿਹੜੀ ਚੀਜ਼ 'ਤੇ ਤੁਸੀਂ ਜ਼ਰੂਰ ਗੌਰ ਕਰ ਲਿਓ। ਜਿਹੜੇ ਵੀਰ ਨੇ ਖਾਸ ਤੌਰ 'ਤੇ ਪਸ਼ੂ ਐਨੀਮਲ ਲੈਣਾ ਹੁੰਦਾ, ਪਸੰਦ ਹੁੰਦਾ, ਪੈਸੇ ਲਾਉਣੇ ਹੁੰਦੇ ਆ, ਉਹ ਖਾਸ ਤੌਰ 'ਤੇ ਮੇਰਾ ਵੀਰ ਕਿਸੇ ਓਨਰ ਦੇ ਨਾਲ, ਮਾਲਕ ਦੇ ਨਾਲ, ਵਪਾਰੀ ਵੀਰ ਦੇ ਨਾਲ ਤੁਸੀਂ ਸੰਪਰਕ ਕਰਿਆ ਕਰੋ ਨੰਬਰਾਂ 'ਤੇ। ਠੀਕ ਹੈ ਜੀ। ਬਾਕੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਦੋਸਤੋ ਹਾਈਟ ਕੱਦ ਜਿਹੜਾ ਹੈਗਾ ਬਿਲਕੁਲ ਦੂਰ ਤੋਂ ਵੀ ਤੁਸੀਂ ਵੇਖ ਸਕਦੇ ਜੀ, ਆਹ ਹਾਈਟ ਕੱਦ ਆ। ਤੇ ਸੋ ਆਓ ਆਪਣੀ ਜਿਹੜੀ ਤਸੱਲੀ ਆ ਦੋਸਤੋ, ਟਿੱਪ ਕੇ ਤਸੱਲੀ ਤੁਸੀਂ ਆਪ ਦੀ ਆ ਜਿਹੜੀ ਜ਼ਰੂਰ ਕਰ ਲਿਆ ਕਰੋ। ਬਾਕੀ ਵੀਰ ਕਹਿੰਦਾ ਵੀ ਜੇਕਰ ਤੁਸੀਂ ਕੋਈ ਗਰੰਟੀ ਤੇ ਮੰਗਾਉਣੇ ਹੋ, ਉੱਥੇ ਮੇਰੀ ਗਰੰਟੀ ਹੋਊਗੀ ਤੁਹਾਡੇ ਘਰ ਤੱਕ ਪਹੁੰਚਾਉਣ ਦੀ। ਤੇ ਜੇਕਰ ਤੁਸੀਂ ਆਉਂਦੇ ਹੋ ਦੋਸਤੋ ਤੇ ਇਹ ਹੋ ਜਾਂਦਾ ਵੀ ਤਿੱਪਣ ਤੋਂ ਬਾਅਦ, ਚੁਆਈ ਕਰਨ ਤੋਂ ਬਾਅਦ ਤੁਸੀਂ ਕਿਸੇ ਨੂੰ ਆਪਾਂ ਗਰੰਟੀ ਸ਼ੁਦਾ ਨਹੀਂ ਆਪਾਂ ਠਹਿਰਾ ਸਕਦੇ, ਕਿਉਂਕਿ ਉੱਥੇ ਆਪਣੀ ਆਪ ਦੀ ਨਿਰਖ ਪਰਖ ਹੋਈ ਹੁੰਦੀ ਆ। ਤੇ ਜੇਕਰ ਤੁਸੀਂ ਦੋਨੋਂ ਤਰੀਕੇ ਹੈਗੇ, ਦੋਨੋਂ ਵੇ ਤਰੀਕੇ ਨਾਲ ਤੁਸੀਂ ਜਿਹੜੇ ਪਸ਼ੂ ਲੈ ਕੇ ਜਾ ਸਕਦੇ ਜੀ। ਜਿੱਥੇ ਪਸ਼ੂ ਖਰਾ ਹੁੰਦਾ ਉੱਥੇ ਬੰਦਾ ਅੱਗੇ ਵੀ ਆਪ ਵੀ ਕਹਿ ਦਿੰਦਾ ਵੀ ਇੱਥੇ ਮੇਰੀ ਗਰੰਟੀ ਆ, ਤਸੱਲੀ ਨਾਲ ਮੈਂ ਤੁਹਾਡੇ ਘਰ ਪੁੱਜਦੀ ਕਰ ਸਕਦਾ ਗਰੰਟੀ ਵਾਲੀ ਚੀਜ਼। ਤੇ ਆਹ ਵੇਖੋ, ਹਜੇ ਸਮਾਂ ਤਕਰੀਬਨ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦੇਣਾ, ਸਮਾਂ ਲੈ ਜੂ ਹਜੇ ਤਕਰੀਬਨ ਪੱਚੀ ਕੁ ਦਿਨ ਦਾ ਸਮਾਂ ਹਜੇ ਆਰਾਮ ਨਾਲ ਲੈ ਜਾਣੇ ਇਸਨੇ ਦਿਨ। ਤੇ
ਭਾਜੀ ਵੀਹ ਤੋਂ ਬਾਈ ਦਿਨ ਦੱਸਿਆ, ਪਰ ਮੈਂ ਪੱਚੀ ਦਿਨ ਦੱਸਤਾ, ਪਰ ਤੀਹ ਦਿਨ ਮੰਨ ਲਓ ਜੀ, ਤੀਹ ਤੋਂ ਇਕੱਤੀ ਨਹੀਂ ਲੈਂਦੀ ਮੱਝ, ਇੰਨੀ ਗਾਰੰਟੀ ਹੋਊਗੀ।
ਠੀਕ ਆ, ਠੀਕ ਆ ਬਾਈ,
ਠੀਕ ਹੈ, ਤੀਹ ਤੋਂ ਇਕੱਤੀਵਾਂ ਦਿਨ ਨਹੀਂ ਆਉਂਦਾਗਾ, ਅਠਾਈ ਮੰਨ ਲਓ, ਪੱਚੀ ਮੰਨ ਲਓ, ਬਾਈ ਮੰਨ ਲਓ, ਇੱਥੋਂ ਤੱਕ ਆਪਣੀ ਗਾਰੰਟੀ ਹੋਊਗੀ।
ਠੀਕ ਆ, ਠੀਕ ਆ ਜੀ, ਠੀਕ ਆ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਵੀਰ ਦੇ ਕੋਲ ਐਨੀਮਲ ਆ, ਉਹ ਵਹਿੜ ਆ ਜਾਂਦੀ ਦੋਸਤੋ, ਤੇ ਵਹਿੜ ਦੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਅੱਛਾ ਬਾਈ ਜੀ, ਇਹਦੀ ਕੀ ਡਿਟੇਲ ਆ?
ਤੇ ਬਾਈ ਮਾਲਕਾਂ ਨੇ ਦੂਜਾ ਸੂਆ ਦੱਸਿਆ, ਆਪਾਂ ਤੀਜਾ ਕਹਿ ਦਿੰਦੇ, ਬਾਕੀ ਬੰਦਾ ਕੋਈ ਵੀ ਵੀਰ ਭਰਾ ਆਪਦੀ ਸਮਝ ਨਾਲ ਲੈ ਲੇ, ਪਹਿਲਾ ਸਮਝ ਲੈ, ਦੂਜਾ ਸਮਝ ਲੈ, ਤੀਜਾ ਸਮਝ ਲੈ, ਭਰਾ ਲਾ ਸੱਤਵਾਂ ਸਮਝ ਲੈ।
ਹੂੰ ਠੀਕ ਆ ਜੀ।
ਠੀਕ ਹੈ ਜੀ, ਗਿਆਰਾਂ ਕਿਲੋ ਦੁੱਧ ਕਿਹਾ ਜੀ, ਪੂਰਾ ਕੰਡੇ ਵਾਲਾ, ਚਾਰਾਂ ਮਹੀਨਿਆਂ ਦੀ ਗੱਭਣ ਆ, ਪਰ ਆਪਾਂ ਦਸ ਦੀ ਗਾਰੰਟੀ ਚੱਕ ਲਾਂਗੇ ਜੀ, ਤੁਹਾਡੇ ਘਰ ਤੱਕ ਨੌ ਦੀ ਚੱਕ ਲਾਂਗੇ।
ਹੂੰ
ਠੀਕ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਪੋਲੀ ਹੈ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਗਾ।
ਹੂੰ ਹੂੰ
ਜੇ ਤੁਸੀਂ ਆਨਲਾਈਨ ਮੰਗਵਾਉਣੇ, ਤੁਹਾਡੇ ਘਰ ਦੀ ਨੌ ਕਿਲੋ ਦੀ ਗਾਰੰਟੀ ਹੈ, ਜੇ ਸਾਢੇ ਅੱਠ ਵੀ ਹੋਊਗਾ ਆਪਾਂ ਬੈਠੇ।
ਹੂੰ ਬਿਲਕੁਲ ਠੀਕ ਆ।
ਠੀਕ ਹੈ ਜੀ, ਚਾਰਾਂ ਮਹੀਨੇ ਗੱਭਣ,
ਚਾਰਾਂ ਮਹੀਨਿਆਂ ਦੀ ਜਿਹੜੀ ਗੱਭਣ ਆ ਦੋਸਤੋ, ਸੂਆ ਤੁਸੀਂ ਦੂਜਾ ਮੰਨ ਲਓ, ਤੀਜਾ ਮੰਨ ਲਓ, ਹਨਾ, ਹਰ ਇੱਕ ਦੀ ਆਪੋ ਆਪਣੀ ਨਿਰਖ ਪਰਖਾ, ਆਪਦੀ ਸੋਚ ਸਮਝ ਹਿਸਾਬ ਨਾਲ ਤੁਸੀਂ ਮੰਨ ਸਕਦੇ ਜੀ। ਆਹ ਵੇਖੋ ਹਵਾਨਾ ਤੇ ਥਣ ਵਗੈਰਾ ਆਪਾਂ ਤੁਹਾਨੂੰ ਜਿਹੜੇ ਦਿਖਾ ਦਿੰਦੇ ਆ। ਵੀਰ ਕਹਿੰਦਾ ਵੀ ਤਕਰੀਬਨ ਦਸ ਕਿਲੋ ਮਿਲਕ ਹੈਗਾ ਵੀ ਜੇਕਰ ਤੁਸੀਂ ਇੱਥੇ ਚੁਆਈ ਕਰਦੇ ਹੋ ਮੇਰੇ ਕਿੱਲੇ ਤੇ ਪਹੁੰਚ ਕੇ, ਤੇ ਜੇਕਰ ਤੁਸੀਂ ਗਰੰਟੀ ਤੇ ਚੀਜ਼ ਮੰਗਾਉਣੇ ਆਪਣੇ ਘਰ ਤਾਂ ਮੇਰੀ ਗਰੰਟੀ ਤੇ ਜਿਹੜੀ ਤੁਸੀਂ ਨੌ ਲੀਟਰ ਦੀ ਚੁਆਈ ਕਰ ਸਕਦੇ, ਵੀ ਸਾਢੇ ਅੱਠ ਜਿਹੜਾ ਨਹੀਂ ਹੋ ਸਕਦਾ, ਨੌ ਲੀਟਰ ਦੁੱਧ ਹੋਵੇਗਾ ਜੇਕਰ ਤੁਸੀਂ ਬਿਲਕੁਲ ਗਰੰਟੀ ਤੇ ਮੰਗਾਉਣੇ ਹੋ। ਤੇ ਚਾਰ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ। ਸੋ ਅੱਗੇ ਕਿਸਾਨ ਵੀਰ ਚਾਹੁੰਦੇ ਆ ਵੀ ਤੋਕੜ ਗੱਭਣ ਪਸ਼ੂ ਖਰੀਦਣਾ, ਵੀ ਦੁੱਧ ਵੀ ਹੋਵੇ ਥੱਲੇ ਤੇ ਪਸ਼ੂ ਜਿਹੜਾ ਹੈਗਾ ਉਹ ਗੱਭਣ ਵੀ ਹੋਵੇ, ਚੈੱਕ ਪਾਸ ਹੋਵੇ, ਤਾਂ ਤੁਸੀਂ ਜਿਹੜੀ ਇਹ ਵੈੜ ਵੀ ਵੀਰ ਦੇ ਕੋਲੋਂ ਖਰੀਦ ਸਕਦੇ ਜੇ। ਤੇ ਵਜਨ ਦੇ ਵਿੱਚ ਆ ਵੈੜ, ਵਧੀਆ ਚੰਗੀ ਵਜਨ ਦੇ ਵਿੱਚ। ਲੈ ਆਓ ਜੀ।
ਥੋੜੀ ਧਲਿਆਰੇ ਦੀ ਔਲ ਕਰਦੀ ਆ, ਇੱਕ ਰੰਬੀ ਜਾਂਦੀ ਘਰ ਦਾ ਥੋੜਾ ਜ਼ਿਆਦਾ ਕਰਦੀ ਆ।
ਹੂੰ ਆ ਲਓ ਜੀ, ਚੰਗਾ ਥਣ ਹਵਾਨਾ ਹੈਗਾ ਦੋਸਤੋ। ਬਾਕੀ ਦੁੱਧ ਵੀ ਥੱਲੇ ਕੰਪਲੀਟ ਨੌ ਲੀਟਰ ਦਸ ਲੀਟਰ ਹੈਗਾ। ਕੋਈ ਵੀ ਆਪਦੀ ਮਿਣਤੀ ਗਿਣਤੀ ਕਰਕੇ ਕੰਡੇ ਤੇ ਤੋਲ ਕੇ ਚਾਹੇ ਲੀਟਰ ਮਾਰ ਕੇ ਲੈ ਕੇ ਜਾ ਸਕਦਾ। ਤੇ ਬਾਈ ਮਨਜਿੰਦਰ, ਇਹਦਾ ਵੀਰ ਮੁੱਲ ਕੀ ਰੱਖਿਆ ਹੋਇਆ?
ਬਾਈ ਇਹਦਾ ਮੁੱਲ ਆ ਜਾਇਜ਼ ਚੌਵੀ ਹਜ਼ਾਰ।
ਹਾਂਜੀ।
ਆਪਾਂ ਮੁੱਲ ਕਰਦੇ ਕੋਈ ਪੰਜ ਲਾਓ, ਪੰਜਾਹ ਲਾਓ, ਪਰ ਲਾਓ ਉਹ ਜਿਹਨੇ ਲੈਣੀ ਆ, ਰਹਿ ਕਰਕੇ ਲਾਓ।
ਹੂੰ
ਦੂਜੇ ਨੰਬਰ ਆ ਸਿਆਲੋ ਸਾਹਿਬ, ਜੇ ਕੋਈ ਤੂੜੀ ਮਹਿੰਗੀ ਆ, ਆਪਦਾ ਖਰਚਾ ਕੱਢਦੀ ਆ।
ਹੂੰ ਹੂੰ
ਆਮ ਨਾਰਮਲ ਵਹਿੜਾਂ ਹੁੰਦੀਆਂ ਦਸ ਦਸ ਕਿਲੋ ਵਾਲੀਆਂ, ਦਸ ਕਿਲੋ ਦੁੱਧ ਹੋਣੇ ਦੇ ਥੱਲੇ ਹੈਗਾ ਜੀ।
ਹੂੰ ਬਿਲਕੁਲ
ਠੀਕ ਆ, ਉਹਨਾਂ ਦੀ ਨਾਰਮਲ ਸੇਵਾ ਸੀ, ਜਿਹਨੂੰ ਦਾਣਾ ਡੱਬਾ ਪਾਇਆ ਬਾਰਾਂ ਤੇਰਾਂ ਦੇ ਵੀ ਆ ਜੂਗੀ ਤੇ ਗਾਂ ਵੀ ਰੁੱਤ ਚ ਆਉਂਦੀ ਆ।
ਜੀ। ਠੀਕ ਆ।
ਠੀਕ ਆ, ਨਾਲੇ ਦਾ ਸਿਆਲੋ ਸਿਆਲ ਦੁੱਧ ਪਿਆ ਦੂਗੀ, ਜੇ ਤੇ ਮਹੀਨਾ ਡੇਢ ਮਹੀਨਾ ਸਾਂਭਣੀ ਪਈ ਤੇ ਗਾਂ ਪੈਸੇ ਵੀ ਦੁੱਗਣੇ ਤਿੱਗਣੇ ਕਰੂਗੀ।
ਹੂੰ ਬਿਲਕੁਲ। ਤੇ ਚੌਵੀ ਹਜ਼ਾਰ ਡਿਮਾਂਡ ਹੈ ਨਾ?
ਚੌਵੀ ਹਜ਼ਾਰ ਡਿਮਾਂਡ ਆ, ਕੋਈ ਪੰਜ ਲਾਓ, ਪੰਜਾਹ ਲਾਓ, ਪਰ ਲਾਓ ਉਹ ਜਿਹਨੇ ਫੋਨ ਜਿਹਨੇ ਲੈਣਾ ਕੁਛ, ਟਾਈਮ ਪਾਸ ਨਾ ਲਾਓ।
ਹੂੰ ਬਿਲਕੁਲ। ਸੋ ਦੋਸਤੋ, ਵੀਰ ਦੀ ਵੀ ਗੱਲ ਸਹੀ ਹੈਗੀ ਆ। ਕੋਈ ਪੰਜ, ਦਸ, ਪੰਦਰਾਂ, ਕੋਈ ਗਿਆਰਾਂ, ਬਾਰਾਂ, ਕੁਛ ਵੀ ਜਦੋਂ ਕੋਈ ਤੁਸੀਂ ਰੇਟ ਲਾਉਂਦੇ, ਕੋਈ ਗੁੱਸਾ ਗਿਲਾ ਨਹੀਂ, ਪਰ ਲਾਓ ਉਹ ਵੀਰ ਜਿਹਨੇ ਖਾਸ ਤੌਰ ਤੇ ਲੈ ਲੈਣੀ ਹੁੰਦੀ ਹੈ, ਕਿਉਂਕਿ ਜਿਹਨੇ ਖਰੀਦਣਾ ਹੁੰਦਾ ਪਸ਼ੂ ਦੋਸਤੋ, ਉਹ ਮੁੱਲ ਵੀ ਸਹੀ ਲਾਉਂਦਾ ਤੇ ਚੀਜ਼ ਜਿਹੜੀ ਅਹ, ਵੀ ਚੀਜ਼ ਨੂੰ ਵੇਖ ਕੇ ਹੀ ਮੁੱਲ ਲਾਇਆ ਜਾਂਦਾ। ਆਹ ਵੇਖੋ, ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਥਣਾਂ ਦੀ ਵਿਖਾ ਦਿੰਦਾ, ਉਲਟ ਬਹਿਣੀ ਵਾਲੇ ਪਾਸਿਓਂ ਵੇਖੋ।
ਨਹੀਂ ਵੀ ਛੱਡ ਕੇ ਕੋਈ ਨਹੀਂ
ਆਹ ਲਓ ਜੀ।
ਬਾਹਰ ਵੀ ਘਰਾਂ ਘਰਾਂ ਮਾਰ।
ਹੈਂ, ਆਹ ਕਰਵਾ ਦਿਓ ਚੈੱਕ ਜੀ।
ਹਾਂਜੀ,
ਬਾਕੀ ਧਾਰਾਂ ਆਪਾਂ ਮਾਰ ਕੇ ਜਿਹੜੀਆਂ ਚੈੱਕ ਪਾਸ ਕਰਵਾ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਡਿਸੀਜਨ ਆ, ਫੈਸਲਾ ਲੈਣਾ ਤੁਹਾਡਾ ਦੋਸਤੋ ਥੋੜ੍ਹਾ ਈਜ਼ੀ ਹੋ ਜਾਂਦਾ, ਕਿਉਂਕਿ ਹਰ ਕੋਈ ਵੀਰ ਭੈਣ ਭਰਾ ਦੂਰ ਦੁਰਾਡੇ ਬੈਠਾ। ਤੇ ਆਹ ਵੇਖ ਲਿਓ ਜੀ,
ਆ ਮਾਰ।
ਆਹ ਲੈ ਮਗਰਲੇ ਥਣਾਂ ਦੀ ਜਿਹੜੀ ਹੈਗੀ ਦੋਸਤੋ, ਆਹ ਵੇਖੋ, ਪੂਰਾ ਭਰਾ ਹੈਗਾ ਚੰਗਾ ਥਣਾਂ ਦਾ। ਆਹ ਲਓ, ਠੀਕ ਹੈ ਜੀ। ਆਹ ਲਓ, ਆਹ ਅਗਲੇ ਥਣਾਂ ਦਾ ਵੇਖ ਲਓ ਜੀ। ਆਹ ਲਓ, ਠੀਕ ਹੈ ਜੀ, ਠੀਕ ਹੈ,
ਅੱਗੇ ਦਾਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਗਾ ਜੀ।
ਠੀਕ ਆ,
ਬਾਕੀ ਚਾਰੂ ਬਹੁਤ ਆ ਵੈੜ, ਜੋ ਪਾ ਦੋ ਫਿਰ ਮੱਥੇ ਹੀ ਆ, ਸਾਰਾ ਕੁਝ ਛਕੂਗੀ।
ਠੀਕ ਆ।
ਹਾਂਜੀ,
ਤੇ ਬਾਈ ਮਨਜਿੰਦਰ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਆਪਣੇ।
ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ ਜੀ, nine eight one four three four zero four zero three.
ਹਾਂਜੀ, ਠੀਕ ਠੀਕ ਆ। ਸੋ ਦੋਸਤੋ, ਇਹ ਸਨ ਅ, ਵੀਰ ਮਨਜਿੰਦਰ ਸਿੰਘ, ਪਿੰਡ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਇਸ ਘਰ ਆਉਂਦੇ ਰਹਿੰਦੇ ਆ। ਤੁਸੀਂ ਮੌਕੇ ਮੌ- ਜਿਹੜਾ ਮੌਕੇ ਤੇ ਆ, ਟਾਈਮ ਟੂ ਟਾਈਮ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਸ਼ੂ ਕਿਸੇ ਤਰ੍ਹਾਂ ਦਾ ਵੀ ਖਰੀਦਣਾ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹਰ ਨਵੇਂ ਆਏ ਪਸ਼ੂ ਦੀ ਅਪਡੇਟ ਬਾਰੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।